ਲਓ ਜੀ, ਅੱਜ ਸਤਨਾਮ ਭਰਾ ਦਾ ਬਹੁਤ ਬਹੁਤ ਧੰਨਵਾਦ। ਸਪੈਸ਼ਲੀ ਅੱਜ ਨਾਲ ਆਈ ਆਇਆ ਵੀ ਪਹਿਲਾ ਦਿਨ ਹੈ ਵੀ ਇਹ ਡਰੂਗਾ, ਤੇ ਵੀ ਇਸ ਕਰਕੇ ਬਾਈ ਨੇ ਸਿੱਟ ਸੁੱਟ ਕਰਾਇਆ ਕੇ ਪਾਣੀ ਪੂਣੀ ਪੀਤਾ। ਥੋੜ੍ਹਾ ਜਿਹਾ ਜਗਦਾ ਸੀਗਾ ਪਹਿਲੇ ਦਿਨ ਕਰਕੇ। ਤੇ ਦੇਖ ਸਕਦੇ ਹਾਂ ਜੀ, ਤੇ ਨਾਗ ਪਹੁੰਚ ਗਿਆ ਘਰੇ ਆਪਣੇ। ਤੇ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਪੰਜਾਬ ਦਾ ਨਾਮ ਕੱਢਣ ਵਾਲਾ ਜਿਹੜਾ ਝੋਟਾ ਸੀਗਾ ਉਹ ਅੱਜ ਆਪਣੇ ਘਰੇ ਆ ਗਿਆ। ਸਿਹਤ ਵੀ ਦੇਖ ਸਕਦੇ ਹੋ ਤੁਸੀਂ। ਤਾਂ ਬਾਕੀ ਤਾਂ ਹਜੇ ਖੂਨ ਤਾਂ ਉਹੀ ਇਹਦਾ ਗਰਮੀ ਹੈ। ਤਾਂ ਵੀ ਜਿਵੇਂ ਕਈ ਵਾਰੀ ਐਂ ਹੁੰਦਾ ਵੀ ਥੋੜ੍ਹੀ ਜਿਹੀ ਜਦੋਂ ਉਮਰ ਵੱਡੀ ਹੋ ਜਾਂਦੀ ਹੈ ਵੀ ਪਤਾ ਨਹੀਂ ਵੀਕ ਹੋ ਜਾਂਦਾ। ਤਾਂ ਹੁਣ ਵੀ ਜਦੋਂ ਲਿਆਉਂਦੇ ਸੀ ਉਹ ਵੀ ਸਾਡੇ ਕੋਲੇ ਵੀਡੀਓ ਹੈਗੀ ਆ। ਤਾਂ ਹੁਣ ਵੀ ਬਹੁਤ ਇਹ ਚੱਸ ਕਰਦਾ, ਕਿਉਂਕਿ ਹੁਣ ਹਜੇ ਆਪਾਂ ਤਾਂ ਡੇਢ ਦੋ ਮਹੀਨੇ ਸਾਂਭ ਕੇ ਫਿਰ ਉਹ ਤੋਂ ਬਾਅਦ ਦੇਖਦੇ ਹਾਂ ਵੀ ਅਗਲੀ ਅਪਡੇਟ ਕੀ ਹੈ, ਵੀ ਇਹਨੂੰ ਕਿਹੜੇ ਲੋਟ 'ਤੇ ਇਸਤੇਮਾਲ ਕਰੀਏ ਆਪਣੇ ਫਾਰਮ ਦੇ ਉੱਤੇ, ਤਾਂ ਫਿਰ ਇਹ ਸਿਸਟਮ ਬਣਾਵਾਂਗੇ। ਤੇ ਕਿਵੇਂ ਲੱਗਿਆ ਵੀ ਦੋਸਤੋ, ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸਣਾ। ਤਾਂ ਦਾਣਾ ਦੇ ਕੇ ਸਤਨਾਮ ਬਾਈ ਕੰਨੀ ਬਾਗੀ ਵੀ ਝਾਕਦਾ। ਲਓ ਜੀ, ਥੋੜ੍ਹਾ ਜਗਦਾ ਜ਼ਰੂਰ ਹੈ, ਤਾਂ ਹਟ ਜੂਗਾ ਜਗਣੋਂ ਵੀ। ਉਹ ਪਰਲੇ ਸਾਈਡ ਵੀ ਤੁਹਾਨੂੰ ਦਿਖਾ ਦਈਏ।
ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਇਹ ਡਰਦਾ ਬੈਕ ਨੂੰ ਆਉਂਦਾ ਨਾ ਵਿਚਾਰਾ ਇਹ।
ਤੁਹਾਡੇ ਤੋਂ ਤੁਹਾਡੇ ਤੋਂ ਡਰਦਾ ਥੋੜਾ ਜਿਹਾ।
ਹਾਂ ਜੀ ਹਾਂ, ਬਿਲਕੁਲ ਬਾਈ, ਕਿਉਂਕਿ ਇਹ ਤੇਜ਼ਾਵਾ ਫਿਰ ਜਿਵੇਂ ਤੁਸੀਂ ਤੁਹਾਡੇ ਕੋਲ ਤਾਂ ਬਹੁਤ ਤੇਜ਼ਾਵਾ ਸੀ ਇਹ।
ਹਾਂ ਹਾਂ,
ਹੁਣ ਅਸੀਂ ਇੱਕ ਤਾਂ ਨੱਥ ਨੂੰ ਤੋਂ ਹੋਰ ਨਹੀਂ ਛੇੜਦੇ ਬਾਈ, ਇਹਨੂੰ ਦੋ ਚਾਰ ਦਿਨ ਤੇਜਾ ਕੇ ਉਦੋਂ ਬਾਅਦ ਨੱਥ ਨੂੰ ਤੋਂ ਬਦਲ ਗਏ ਹਨਾ ਮੋਟੀ।
ਕੋਈ ਦਿੱਕਤ ਵਾਲੀ ਗੱਲ ਨਹੀਂ। ਨੱਥ ਇਹ ਮੈਂ ਤੁਹਾਨੂੰ ਦੱਸਿਆ ਵੀ ਨੱਥ ਨਾ ਕਈ ਵਾਰ ਰਾਤ ਨੂੰ ਤੁੜਾ ਜਾਂਦਾ ਇਹ, ਇਹ ਤੁਹਾਨੂੰ ਪਤਾ ਵੀ ਲੱਗਣਾ ਵੀ ਕਦੋਂ ਤੁੜਾ ਲਈ।
ਉਹ ਵੀ ਉਹ ਵੀ ਧਲਿਆਰਾ ਲਾਜ਼ਮੀ ਪਾ ਕੇ ਰੱਖੀਏ ਨਾਲ।
ਹਾਂ, ਚਲੋ ਜਿਸ ਤਰ੍ਹਾਂ ਦਾ ਇਹ ਨਾਭੇ ਸੀਮਨ ਬੈਂਕ ਵਿੱਚ ਰਿਹਾ ਨਾ, ਥੋੜਾ ਜਿਹਾ ਪੈਰ ਦਾ ਸਿਸਟਮ ਖੁੱਲ੍ਹਾ ਛੱਡਣ ਦੀ ਕੋਸ਼ਿਸ਼ ਕਰਿਓ, ਇਹਨੇ ਦੋ ਤਿੰਨ ਦਿਨਾਂ ਵਿੱਚ ਆਪੇ ਜੀ ਲਗਾ ਦੇਣਾ ਇਹਨੇ।
ਓਕੇ,
ਹਾਂ,
ਠੀਕ ਹੈ ਠੀਕ ਹੈ ਬਾਈ, ਐਂ ਕਰਾਂਗੇ। ਬਾਕੀ ਧੰਨਵਾਦ ਸਤਨਾਮ ਵੀਰੇ ਬਹੁਤ ਬਹੁਤ ਤੇਰਾ। ਤਾਂ ਬਾਕੀ ਹੌਲੀ ਹੌਲੀ ਆਈ ਜਦੋਂ ਮਾਲਸ਼ ਮੂਲਸ਼ ਇਹਦੀ ਕਰਨ ਲੱਗੇ, ਮਾੜਾ ਮੋਟਾ ਪਾਣੀ ਕੱਖ ਪੱਠਾ ਹਨਾ ਪਾਉਣ ਲੱਗੇ, ਬਸ ਇੰਨੇ 'ਚ ਡਰਨ ਡੁਰਨ ਨੂੰ ਹਟ ਜਾਣਾ ਬਾਈ ਹਨਾ।
ਹਟ ਜਾ, ਹਟ ਜੂ, ਹਟ ਜੂ, ਹਟ ਹਟ ਜੂ, ਹਟ ਜੂ।
ਹਾਂਜੀ, ਪਰਲੇ ਪਾਸੇ ਟੇਢਾ ਚੀਰ ਦਿੰਦਾ ਜੀ, ਉਰਲੇ ਪਾਸੇ ਵਾਲੀ ਜਿਹੜੀ ਸਾਈਡ ਆ ਇਹ ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਦੀ।
ਬਹੁਤ ਜਾਣੀ ਕਿ ਮੰਨਿਆ ਵਾ ਝੋਟਾ। ਚੱਲ ਜਿਹੜੇ ਨਵੇਂ ਭਰਾ ਉਹਨਾਂ ਨੂੰ ਤਾਂ ਪਤਾ ਨਹੀਂ, ਉਹਨਾਂ ਨੇ ਤਾਂ ਦੇਖਣਾ ਵੀ ਇਹ ਟੁੱਟੇ ਸਿੰਗਾਂ ਵਾਲਾ ਕਿਹੜਾ ਲਿਆਂਦਾ। ਤਾਂ ਇਹ ਤਾਂ ਐਂ ਮੰਨ ਲਓ ਬਸ ਵੀ ਕਿਸਮਤ, ਇਹ ਤਾਂ ਸੱਚੀ ਮੁੱਚੀ ਕਿਸਮਤ ਨੇ ਲਿਆਂਦਾ। ਤੇ ਨਹੀਂ ਇਹੋ ਜਿਹੇ ਝੋਟੇ ਉਹਦੇ ਵਾਂਗੂ ਖਰੀਦਣ ਵਾਲਾ ਤਾਂ ਗੱਲ ਦੂਰ ਹੋ ਜਾਂਦਾ ਕੰਮ, ਕਿਉਂਕਿ ਆਪਾਂ ਉਹ ਤੋਂ ਕਈ ਵਾਰੀ ਚੀਜ਼ਾਂ ਬਾਹਰ ਹੋ ਜਾਂਦੀਆਂ, ਉਦੋਂ ਨੂੰ ਵਿਕ ਬੁੱਕ ਜਾਂਦੀਆਂ। ਬਸ ਇਹ ਤਾਂ ਐਂ ਮੰਨ ਲਓ ਵੀ ਮੁਕੱਦਰ ਬਹੁਤ ਚੰਗੇ ਸੀ, ਸਾਰੇ ਭਰਾਵਾਂ ਦੀਆਂ ਦੁਆਵਾਂ ਸੀਗੀਆਂ ਬੀ ਐਫ ਏ ਵਾਲਿਆਂ ਦੀਆਂ ਵੀ, ਕਿਉਂਕਿ ਇਹ ਪਹਿਲਾਂ ਤੋਂ ਬਹੁਤ ਸਮਾਂ ਹੋ ਗਿਆ ਸੀਗਾ ਵੀ ਜਦੋਂ ਇਹ ਝੋਟੇ ਦੀ ਬੋਲੀ ਹੋਈ ਵੀ ਇਹ ਆਪਾਂ ਖਰੀਦਣਾ ਹੀ ਖਰੀਦਣਾ। ਤੇ ਇਹ ਝੋਟੇ ਦੀ ਔਕਸ਼ਨ ਹੋਈ ਜੀ, ਬੋਲੀ ਹੋਈ, ਬੋਲੀ ਦੇ ਵਿੱਚ ਇਹ ਆਪਾਂ ਖਰੀਦ ਲਿਆ ਜਿਹੜਾ ਝੋਟਾ ਇਹ ਨਾਗ bull। ਇਹ ਨਾਗ ਹੈ ਜੀ ਨਾਗ, ਜਿਹੜੇ ਦੇ ਬਸ ਕੱਲੀਆਂ ਫੋਟੋਆਂ ਤੇ ਲੋਕ ਸੁਣ ਕੇ ਤਾਂ ਆਪਾਂ ਕਹਿੰਦੇ ਹੁੰਦੇ ਸੀ ਵੀ ਯਾਰ ਭਾਵੇਂ ਦੀ ਜਿੰਨਾ ਮਰਜ਼ੀ ਮਹਿੰਗਾ ਮਿਲ ਜਾਏ ਨਾਗ ਦਾ ਟੀਕਾ ਲਾਉਣਾ, ਇਹ ਉਹ ਨਾਗ ਹੈ।